ਅਕਤੂਬਰ ਮਹੀਨੇ ਦੀ ਪੈਨਸ਼ਨ, ਬੁਢਾਪਾ, ਵਿਧਵਾ, ਦਿਵਿਆਂਗ, ਬੇਸਹਾਰਾ ਆਵੇਗੀ ਪੱਚੀ ਸੌ ਪੈਨਸ਼ਨ, ਆਧਾਰ ਕਾਰਡ e-kyc ਜ਼ਰੂਰੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ Pb King News ਦੇ ਵਿੱਚ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਬੈਲ ਆਈਕੋਨ ਦੇ ਬਟਨ ਨੂੰ ਜ਼ਰੂਰ ਦੱਬੋ। ਆਧਾਰ ਕਾਰਡ 'ਚ ਵੱਡੇ ਬਦਲਾਅ, ਇੱਕ ਅਕਤੂਬਰ ਤੋਂ ਲਾਗੂ ਹੋਵੇਗਾ ਨਵਾਂ ਨਿਯਮ। ਜੇਕਰ ਤੁਸੀਂ ਆਧਾਰ ਕਾਰਡ ਧਾਰਕ ਹੋ ਤਾਂ ਇਹ ਖਬਰ ਤੁਹਾਡੇ ਲਈ ਬਹੁਤ ਖਾਸ ਹੈ। ਇੱਕ ਅਕਤੂਬਰ ਤੋਂ ਆਧਾਰ ਨਾਲ ਜੁੜੇ ਕਈ ਵੱਡੇ ਨਿਯਮ ਲਾਗੂ ਹੋਣ ਜਾ ਰਹੇ ਹਨ। ਇਹਨਾਂ ਨਵੇਂ ਨਿਯਮਾਂ 'ਚ ਦਸ ਸਾਲ ਪੁਰਾਣੇ ਆਧਾਰ ਕਾਰਡ ਨੂੰ ਅਪਡੇਟ ਕਰਨਾ ਜ਼ਰੂਰੀ ਕਰਨ ਤੋਂ ਲੈ ਕੇ ਬੱਚਿਆਂ ਦੇ ਬਾਇਓਮੈਟ੍ਰਿਕ ਅਪਡੇਟ ਦੀ ਫੀਸ ਖਤਮ ਕਰਨ ਵਰਗੇ ਵੱਡੇ ਫੈਸਲੇ ਸ਼ਾਮਲ ਹਨ। ਇੱਕ ਅਕਤੂਬਰ ਤੋਂ ਲਾਗੂ ਹੋ ਰਹੇ ਦੋ ਵੱਡੇ ਮੁੱਖ ਨਿਯਮ। ਦਸ ਸਾਲ ਪੁਰਾਣਾ ਆਧਾਰ ਕਾਰਡ ਅਪਡੇਟ ਕਰਨਾ ਜ਼ਰੂਰੀ। Unique Identification Authority of India ਦੇ ਨਿਰਦੇਸ਼ ਅਨੁਸਾਰ ਜੇਕਰ ਤੁਹਾਡੇ ਆਧਾਰ ਕਾਰਡ ਨੂੰ ਬਣੇ ਦਸ ਸਾਲ ਜਾਂ ਉਸ ਤੋਂ ਜ਼ਿਆਦਾ ਸਮਾਂ ਹੋ ਗਿਆ ਹੈ ਤਾਂ ਇਸ ਨੂੰ ਅਪਡੇਟ ਕਰਨਾ ਜ਼ਰੂਰੀ ਹੋਵੇਗਾ। ਜੇਕਰ ਤੁਸੀਂ ਅਜਿਹਾ ਨਹੀਂ ਕਰਦੇ ਤਾਂ ਤੁਹਾਨੂੰ ਸਰਕਾਰੀ ਯੋਜਨਾਵਾਂ ਅਤੇ ਹੋਰ ਸੇਵਾਵਾਂ ਦਾ ਲਾਭ ਲੈਣ 'ਚ ਪਰੇਸ਼ਾਨੀ ਆ ਸਕਦੀ ਹੈ। ਆਧਾਰ ਕਾਰਡ ਨੂੰ ਇੰਝ ਕਰੋ ਅਪਡੇਟ। ਤੁਸੀਂ U I D A I the website ਜਾਂ ਐਮ ਆਧਾਰ ਐਪ ਰਾਹੀਂ ਲਾਗਇਨ ਕਰਕੇ ਅਪਡੇਟ ਦੀ ਰਿਕੁਐਸਟ ਸਬਮਿਟ ਕਰ ਸਕਦੇ ਹੋ। ਇਸ ਤੋਂ ਬਾਅਦ ਪੈਨ ਕਾਰਡ, ਪਛਾਣ, ਵੋਟਰ ਆਈਡੀ ਕਾਰਡ, ਪਤਾ ਵਰਗੇ ਦਸਤਾਵੇਜ਼ ਲੈ ਕੇ ਨਜ਼ਦੀਕੀ ਕੇਂਦਰ 'ਤੇ ਜਾ ਕੇ ਪੰਜਾਹ ਰੁਪਏ ਬਾਇਓਮੈਟ੍ਰਿਕ ਜਾਂ ਤੀਹ ਰੁਪਏ ਡੈਮੋਗ੍ਰਾਫਿਕ ਫੀਸ ਦੇ ਕੇ ਅਪਡੇਟ ਕਰਵਾ ਸਕਦੇ ਹੋ। ਬੱਚਿਆਂ ਦੇ ਬਾਇਓਮੈਟ੍ਰਿਕ ਅਪਡੇਸ਼ਨ ਦੀ ਫੀਸ ਖਤਮ। ਇੱਕ ਅਕਤੂਬਰ ਤੋਂ ਪੰਜ ਤੋਂ ਸੱਤ ਸਾਲ ਦੇ ਬੱਚਿਆਂ ਅਤੇ ਪੰਦਰਾਂ ਤੋਂ ਸਤਾਰਾਂ ਸਾਲ ਦੇ ਕਿਸ਼ੋਰਾਂ ਲਈ ਆਧਾਰ ਅਪਡੇਸ਼ਨ ਫੀਸ ਖਤਮ ਕਰ ਦਿੱਤੀ ਗਈ ਹੈ। ਨਿਯਮ। ਪਹਿਲਾਂ ਲੱਗਣ ਵਾਲੀ ਫੀਸ ਪੰਜਾਹ ਰੁਪਏ ਫੀਸ ਹੁਣ ਨਹੀਂ ਲੱਗੇਗੀ। ਇਹ ਸਹੂਲਤ ਨਵੇਂ ਰਜਿਸਟ੍ਰੇਸ਼ਨ ਅਤੇ ਬਾਇਓਮੈਟ੍ਰਿਕ ਅਪਡੇਸ਼ਨ ਦੋਵਾਂ 'ਤੇ ਲਾਗੂ ਹੋਵੇਗੀ, ਪਰ ਅਪਡੇਸ਼ਨ ਕਰਾਉਣਾ ਜ਼ਰੂਰੀ ਹੋਵੇਗਾ, ਨਹੀਂ ਤਾਂ ਆਧਾਰ ਕਾਰਡ ਅਯੋਗ ਹੋ ਸਕਦਾ ਹੈ। ਹੁਣ ਤੱਕ ਹੋ ਚੁੱਕੇ ਹਨ ਤਿੰਨ ਵੱਡੇ ਬਦਲਾਅ, ਪੰਦਰਾਂ ਅਗਸਤ ਤੋਂ ਦੋ ਹਜ਼ਾਰ ਪੱਚੀ ਤੱਕ ਲਾਗੂ। U I D A I ਨੇ ਹਾਲ ਹੀ 'ਚ ਪ੍ਰਾਈਵੇਸੀ ਅਤੇ ਸੁਰੱਖਿਆ ਨੂੰ ਵਧਾਉਣ ਲਈ ਆਧਾਰ ਕਾਰਡ 'ਚ ਇਹ ਵੱਡੇ ਬਦਲਾਅ ਕੀਤੇ ਹਨ। ਪਤੀ ਜਾਂ ਪਿਤਾ ਦਾ ਨਾਂ ਹਟਾਇਆ। ਅਠਾਰਾਂ ਸਾਲ ਜਾਂ ਉਸ ਤੋਂ ਜ਼ਿਆਦਾ ਉਮਰ ਦੇ ਵਿਅਕਤੀਆਂ ਦੇ ਨਵੇਂ ਆਧਾਰ ਕਾਰਡ 'ਤੇ ਹੁਣ ਪਿਤਾ ਜਾਂ ਪਤੀ ਦਾ ਨਾਂ ਦਰਜ ਨਹੀਂ ਹੋਵੇਗਾ। ਇਹ ਨਾਂ ਹੁਣ ਸਿਰਫ਼ U I D A I ਦੇ ਆਂਤਰਿਕ ਰਿਕਾਰਡ 'ਚ ਰਹੇਗਾ। ਇਸ ਨਾਲ ਵਾਰ-ਵਾਰ ਨਾਂ ਬਦਲਾਉਣ ਦੀ ਲੋੜ ਨਹੀਂ ਪਵੇਗੀ, ਪ੍ਰਾਈਵੇਸੀ ਵੀ ਬਣੀ ਰਹੇਗੀ। ਜਨਮ ਤਰੀਕ ਦਾ ਫਾਰਮੈਟ ਬਦਲਿਆ। ਨਵੇਂ ਜਾਰੀ ਹੋਣ ਵਾਲੇ ਆਧਾਰ ਕਾਰਡ 'ਤੇ ਹੁਣ ਪੂਰੀ ਜਨਮ ਤਰੀਕ ਡੇਟ ਆਫ ਬਰਥ ਦੀ ਥਾਂ ਸਿਰਫ਼ ਜਨਮ ਦਾ ਸਾਲ ਹੀ ਦਿਖਾਈ ਦੇਵੇਗਾ। ਪੂਰੀ ਜਨਮ ਤਰੀਕ ਆਂਤਰਿਕ ਰਿਕਾਰਡ 'ਚ ਰਹੇਗੀ, ਜਿਸ ਨਾਲ ਨਿੱਜੀ ਡਾਟਾ ਲੀਕ ਹੋਣ ਦਾ ਖਤਰਾ ਘੱਟ ਹੋ ਜਾਵੇਗਾ। ਕੇਅਰ ਆਫ ਕਾਲਮ ਹਟਾਇਆ। ਪੰਦਰਾਂ ਅਗਸਤ ਦੋ ਹਜ਼ਾਰ ਪੱਚੀ ਤੋਂ ਆਧਾਰ ਕਾਰਡ ਤੋਂ ਕੇਅਰ ਆਫ ਕਾਲਮ ਵੀ ਹਟਾ ਦਿੱਤਾ ਗਿਆ ਹੈ। ਹੁਣ ਨਵੇਂ ਆਧਾਰ ਕਾਰਡ 'ਤੇ ਸਿਰਫ਼ ਨਾਂ, ਉਮਰ ਅਤੇ ਪਤਾ ਹੀ ਦਿਖਾਈ ਦੇਵੇਗਾ। ਹੁਣ ਗੱਲ ਕਰਦੇ ਹਾਂ ਅਕਤੂਬਰ ਮਹੀਨੇ ਦੀ ਪੈਨਸ਼ਨ ਅਪਡੇਟ ਬਾਰੇ। ਅਕਤੂਬਰ ਮਹੀਨੇ ਦੀ ਪੈਨਸ਼ਨ ਜਲਦ ਹੀ ਜਾਰੀ ਕੀਤੀ ਜਾਵੇਗੀ। ਅਕਤੂਬਰ ਮਹੀਨੇ ਦੀ ਪੈਨਸ਼ਨ ਚਾਰ ਜਾਂ ਪੰਜ ਤੋਂ ਜਾਰੀ ਹੋ ਜਾਣਗੀਆਂ। ਇਸ ਵਾਰ ਵੀ ਅਕਤੂਬਰ ਮਹੀਨੇ ਦੇ ਵਿੱਚ ਪੰਦਰਾਂ ਸੌ ਰੁਪਏ ਪੈਨਸ਼ਨ ਹੀ ਆਵੇਗੀ। ਹਾਲੇ ਤੱਕ ਪੱਚੀ ਸੌ ਪੈਨਸ਼ਨ ਬਾਰੇ ਪੰਜਾਬ ਸਰਕਾਰ ਵੱਲੋਂ ਕੋਈ ਵੀ ਅਪਡੇਟ ਜਾਰੀ ਨਹੀਂ ਕੀਤੀ ਗਈ।